ਜੀ ਨਹੀਂ ਫੜਿਆ ਕਾਮਲਾ, ਤੂੰ ਕਹਿੰਦੀ ਸੀ ਆਉਂਦੀ ਨਹੀਂ, ਆਉਂਦੀ ਨੀ। ਆ ਕਾਮਲਾ ਆਇਆ ਮੰਨ ਲਈਏ, ਫਿਰ ਹੁਣ ਹਾਂ ਲੱਗ ਜਾਂਦਾ, ਥੋੜੀਆਂ ਚੀਜ਼ਾਂ ਤੋੜ ਦੂ ਵੜ ਕੇ। ਆਹ ਮੋਟਰਸਾਈਕਲ ਤੋੜੂਗਾ ਇਹਨਾਂ ਦਾ।
ਐ ਤਾਂ ਤੂੰ ਜਾਣ ਜੋਗਰੀ ਨਹੀਂ ਨਾ।
ਟੁੱਟ ਜੂਗਾ ਇਹਨਾਂ ਦਾ ਮੋਟਰਸਾਈਕਲ, ਇਹ ਟੁੱਟ ਜੂਗਾ।
ਹੈ। ਨਹੀਂ, ਮੈਂ ਸਿੱਖਣਾ, ਸਿੱਖ ਲੈਂਦੇ ਮੈਨੂੰ।
ਤੂੰ ਨਾ ਪੁੜੇ ਬਣਾ ਲਈ ਆਪਦੇ ਡਿੱਗ ਕੇ।
ਚੰਗਾ, ਲੜਦੀ ਰਹਿੰਦੀ ਹੈ ਜਦੋਂ ਲੜਦੀ ਰਹਿੰਦੀ ਹੈ, ਮੈਂ ਤਾਂ ਆਉਂਦਾ ਨਹੀਂ ਹੁੰਦਾ ਤੇਰੇ ਨਾਲ।
ਇਹਨਾਂ ਦੇ ਮੰਜੇ ਤੇ ਬਹਿ ਜਾ।
ਲੜਦੀ ਰਹਿੰਦੀ ਹੈ ਮੇਰੇ ਨਾਲ। ਆ ਕੀ ਹੈ? ਆ ਕੀ ਹੈ ਇਹਨਾਂ ਦੇ?
ਇਹਨਾਂ ਦੇ ਚੂਹੇ ਨੇ ਗੇ, ਚੂਹੇ ਨੇ, ਚੂਹੇ।
ਹੈਂ? ਕੀ ਆ ਆਹ? ਆਹ ਕਿਉਂ ਦੰਦੀ ਵੜਦੇ ਆ?
ਹੱਥ ਨਾ ਲਾਈ ਇਹਨਾਂ ਦੇ, ਇਹ ਦੰਦੀ ਵੱਢਦੇ ਹੈਗੇ। ਹੋਰ
ਦੇਖਾਂ।
ਹਾਏ, ਦੰਦੀ ਵੜਵਾਊ ਨਹੀਂ ਭੈਣੇ ਤਾਂ।
ਹਾਂ, ਦੰਦੀ ਵੜਦੇ ਆ, ਦੇਖਾਂ। ਹਾਂ, ਦੰਦੀ ਵੜਦੇ ਆ ਤਾਂ।
ਇਹ ਦੰਦੀ ਵੱਢਦੀ, ਖੜਾ ਹੋ ਜਾ।
ਦੰਦੀ ਵੱਢ ਲੈ।
ਹੋਰ ਆ ਦੰਦੀ ਵੱਢ ਲੈਣਗੇ, ਖੜਾ ਹੋ ਜਾ।
ਲੈ ਕੇ ਚੱਲੀਏ ਆਪਾਂ,
ਅਗਲੇ ਕਿੱਥੋਂ ਦੇਣਗੇ? ਅਗਲੇ ਦਿੰਦੇ ਨਹੀਂ ਗੇ।
ਲੈ ਕੇ ਚੱਲੀਏ।
ਨਾ ਕਿੱਥੇ ਦਿੰਦੇ ਆ, ਇਹਨਾਂ ਦੇ ਜਵਾਕ ਖੇਡਦੇ ਅਗਲੇ ਦੇ।
ਜਵਾਕ ਖੇਡਦੇ ਆ, ਇਹਨਾਂ ਨੇ ਰੱਖੇ ਹੋਏ ਆ ਇਹ।
ਹੂੰ। ਹੋਰ ਹਾਂ,
ਅੱਛਾ, ਚੱਲ ਫਿਰ। ਹਾਂ, ਦੰਦੀ ਵੜਦੇ ਆ, ਦੰਦੀ ਵੜਦੇ ਆ।
ਕਦੇ ਪੰਗੇ ਕਿਵੇਂ ਲੈਣ ਲੱਗ ਜਾਂਦਾ, ਕਦੇ ਕਿਵੇਂ ਲੈਣ ਲੱਗ ਜਾਂਦਾ।
ਹੈ? ਆਹਾ, ਗੱਡੀ ਸਿੱਖ ਲਾਂ ਮੈਂ।
ਲੈ ਹੁਣ ਇੱਕ ਪਾਸੇ ਬਿਠਾਉਣਾ, ਦੂਜੇ ਪਾਸੇ ਚਿੰਬੜ ਜਾਂਦਾ ਅਗਲੇ ਦੇ ਚ।
ਹੂੰ, ਗੱਡੀ ਸਿੱਖ ਲਾਂ ਦੇ।
ਸਿੱਖੀ ਖੜਾ ਤੂੰ ਤਾਂ ਗੱਡੀ।
ਹੈਂ? ਚੱਲ ਤੂੰ ਤਾਂ ਊਂ ਹੀ ਪੰਗੇ ਨਹੀਂ ਕਹਿ ਦਿੰਦੀ ਆ, ਬੰਦੇ ਪਿੱਛੋਂ ਪੰਗੇ ਕਹਿ ਦਿੰਦੀ ਆ, ਪੰਗੇ ਕਹਿ ਦਿੰਦੀ ਆ।
ਬਹਿ ਜਾ, ਬਹਿ ਜਾ।
ਹੈਂ? ਇੰਨਾ ਗਾ ਆਹ ਕੀ ਕਰਦੇ ਆ ਇਹਦਾ? ਹਾਂ, ਇਹਦੇ ਨਾਲ ਇਹ ਪਤੀਲਾ ਪਤੂਲਾ ਤਾਂ ਹੈ ਹੀ ਨਹੀਂ ਇਹਦੇ ਚ।
ਇਹਦਾ ਪਾਣੀ ਤੱਤਾ ਕਰਦੇ ਆ, ਬਹਿ ਜਾ। ਹਾਂ, ਇਹਦੇ ਹਾਈ ਆ ਬਸ, ਡਰਮੀ ਜੀ ਲੱਗੀ ਆ।
ਹੂੰ, ਇਹਦੇ ਚ ਪਾਣੀ ਕਿੱਥੇ ਪੈਂਦਾ ਗਾ?
ਆ ਡਰਮੀ ਜੀ ਲੱਗੀ ਹੋਈ ਆ ਇਹਦੇ।
ਇਹ ਤਾਂ ਪਾਣੀ ਨਹੀਂ ਹੈਗੀ। ਹੈਂ? ਪਾਣੀ ਨੂੰ ਤਾਂ ਥਾਂ ਹੀ ਹੈ ਨਹੀਂ।
ਚੱਲ ਕੋਈ ਨਹੀਂ, ਆਪ ਹੀ ਕਰ ਲੈਂਦੇ ਤੱਤਾ। ਆ ਦੇਖ, ਆ ਇੱਥੇ ਪੈਂਦਾ ਆ ਕੋਲੇ ਚ, ਐ ਚ ਆ ਕਬਲੇ ਚ ਤੇ ਇੱਧਰ ਦੀ ਇੱਧਰ ਦੀ ਨਿਕਲੀ ਜਾਂਦਾ, ਇੱਧਰ ਦੀ ਪਾ ਦਿੰਦਾ ਪਾਣੀ ਆਪਾਂ।
ਇੱਥੇ ਕਿੱਥੇ ਪੈਂਦਾ ਪਾਣੀ ਇਹਦੇ? ਹੈਂ? ਇਹ ਕਾਲਜ ਪੈਂਦਾ ਕਿੱਧਰ ਨੂੰ? ਇੱਧਰ ਤੇ ਹੀ ਨਿਕਲਦਾ।
ਹਾਂ
ਇਹਦਾ ਕੱਲ ਪਾਤਾ ਸੀ,
ਨਹੀਂ ਨਹੀਂ,
ਹਾਂ, ਆ ਜਾ, ਬਾਈ ਜਾ ਇੱਥੇ ਕੁਰਸੀ ਤੇ ਬਹਿ ਜਾ।
ਭੰਨਤਾ ਸੀਗਾ ਡੇਗ ਕੇ, ਭੰਨਤਾ ਸੀ, ਬਚ ਗਿਆ ਕੱਲ।
ਬਹਿ ਜਾ ਕੰਮ ਕੁਰਸੀ ਤੇ ਬਹਿ ਜਾ।
ਇੰਨਾ ਆਹੋ ਆ ਦੇਖ, ਆ ਗਈ।
ਆ ਲੈ ਕੇ ਇਹਦੇ ਨਾਲ ਖੇਡ ਲੈ।
ਲੈ ਅੜੀ ਓਏ, ਅੜੀ ਖੇਡ ਗਏ ਆਪਾਂ। ਲੈ ਅੜੀ, ਲੈ ਲੈ ਅੜੀ, ਖੇਡ ਗਏ ਆ ਜਾ ਅੜੀ, ਅੜੀ ਆ ਜਾ ਓਏ।
ਚੱਲ ਖੇਡ ਲਾ ਓਏ, ਕਾਮਲਾ ਵਿਚਾਰਾ।
ਲੈ ਅੜੀ,
ਲੈ ਮੇਰੇ ਮਾਂ।
ਹੌਲੀ ਹੌਲੀ।
ਆ ਕਿਤੇ ਕੱਲਾ ਜਾਣ ਜੋਗਰੀ ਵੀ ਨਹੀਂ ਕਿਸੇ ਪਾਸੇ।
ਹੌਲੀ।
ਓ ਨੀ ਭਾਈ, ਕਿੱਥੇ ਲੈ ਕੇ ਜਾਵਾਂ?
ਕੀ ਤੋਂ
ਮੈਨੂੰ ਲੈ ਕੇ ਨਹੀਂ ਜਾਂਦੀ ਤੂੰ। ਆ ਗੱਚਕ ਨਹੀਂ
ਬਈ ਮੇਰੇ ਮੁੰਡੇ ਦੀ ਆ, ਖਾ ਲੈਣ ਦੇ ਇਹਨਾਂ ਦੇ ਮੁੰਡੇ ਨੂੰ।
ਹੂੰ, ਮੈਂ ਖਾ ਲੈਂਦਾ ਹਨਾ।
ਇਹ ਉਹਦੇ ਮੁੰਡੇ ਦੀ ਆ ਨਾ ਦੀ ਅਗਲਿਆਂ ਦੇ।
ਅੱਛਾ, ਖਾ ਲਾਂਦੇ ਮੈਨੂੰ।
ਇਹ ਵੀ ਨਿਆਣਾ।
ਹੂੰ,
ਨਾ ਮੈਂ ਤਾਂ ਖਾਂਦੀ ਤੂੰ ਖਾ ਲਾ।
ਹਾਂ, ਆ ਲੈ।
ਨਾ ਬਸ ਤੂੰ ਖਾ ਲਾ।
ਹੂੰ,
ਅਗਲੇ ਦੇ ਘਰੇ ਲਿਆ ਕੇ ਬੇਇੱਜ਼ਤੀ ਕਰ ਦਿੰਦਾ ਅਗਲੇ ਦੀ। ਬਸ ਖਾ ਲਾ ਹੁਣ ਤੂੰ।
ਆ ਥੱਲੇ ਬੈਠ ਕੇ ਵੀਰ ਜਾਂਦਾ ਇਹ, ਜੇ ਤੂੰ ਬਾਹਲਾ ਕਰੀ ਜਾਵੇਂਗੀ।
ਮੈਂ ਨਹੀਂ ਜਾਂਦਾ ਫਿਰ ਤੇ।
ਇਹਨਾਂ ਦੇ ਘਰੇ ਰਹੇਗਾ,
ਮੈਂ ਨਹੀਂ ਆਉਂਦਾ ਫਿਰ ਤਾਂ ਜਾਨਾ।
ਇਹਨਾਂ ਦੇ ਘਰੇ ਰਿਹਾ ਕਰੇਗਾ।